ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿਹੜਾ ਪਿਛਲੇ ਦਿਨੀ ਇੱਕ ਬੱਚੇ ਵੱਲੋਂ ਜਿਹੜਾ ਹੈ ਸਕੂਲ ਦੇ ਵਿੱਚ ਕੁੱਟਮਾਰ ਹੋਣ ਕਰਕੇ ਉਹਨੇ ਜਿਹੜਾ ਹੈ ਜਿਹੜੀ ਹੈ ਕੀਟਨਾਸ਼ਕ ਦਵਾਈ ਪੀਤੀ ਸੀ, ਤਾਂ ਅੱਜ ਉਸ ਬੱਚੇ ਦੀ ਮੌਤ ਹੋ ਗਈ ਹੈ, ਜਿਸ ਦੇ ਉੱਤੇ ਕਾਫੀ ਜ਼ਿਆਦਾ ਰੋਸ ਜਤਾਇਆ ਜਾ ਰਿਹਾ ਹੈ ਪਿੰਡ ਵਾਲਿਆਂ ਵੱਲੋਂ ਤੇ ਦੂਸਰੇ ਪਾਸੇ ਉਹਨਾਂ ਦੇ ਪਰਿਵਾਰ ਵੱਲੋਂ। ਮ੍ਰਿਤਕ ਦੇ ਜਿਹੜੇ ਨੇ ਪਰਿਵਾਰ, ਉਹਨਾਂ ਨੇ ਕਿਹਾ ਹੈ ਕਿ ਬੱਚੇ ਨਾਲ ਪ੍ਰਿੰਸੀਪਲ ਤੋਂ ਲੈ ਕੇ ਅਧਿਆਪਕਾਂ ਤੱਕ ਨੇ ਕਾਫੀ ਕੁੱਟਮਾਰ ਕੀਤੀ ਹੈ। ਬੱਚੇ ਦੇ ਨਾਲ ਹਾਲਾਂਕਿ ਕੁੱਟਮਾਰ ਕਰਨ ਦਾ ਕੋਈ ਵੀ ਕਾਨੂੰਨ ਨਹੀਂ ਬਣਿਆ, ਜਿਹੜਾ ਇਸ ਟਾਈਮ ਕੁੱਟਮਾਰ ਜਿਹੜਾ ਹੈ ਕਾਨੂੰਨ ਦੇ ਹਿਸਾਬ ਨਾਲ ਕੋਈ ਵੀ ਸਕੂਲ ਦੇ ਵਿੱਚ ਬੱਚੇ ਉੱਤੇ ਹੱਥ ਨਹੀਂ ਚੱਕ ਸਕਦਾ, ਲੇਕਿਨ ਜਿਸ ਤਰੀਕੇ ਨਾਲ ਬੱਚੇ ਨਾਲ ਕੁੱਟਮਾਰ ਕੀਤੀ ਗਈ ਹੈ ਤਾਂ ਘਰ ਵਿੱਚ ਆ ਕੇ ਬੱਚੇ ਨੇ ਕੀਟ ਨਾਸ਼ਕ ਦਵਾਈ ਪੀ ਲਈ ਤੇ ਉਸ ਨਾਲ ਉਹਦੀ ਮੌਤ ਹੋ ਗਈ। ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੀਟਨਾਸ਼ਕ ਦਵਾਈ ਨਿਗਲਣ ਵਾਲੇ ਵਿਦਿਆਰਥੀ ਨੇ ਅੱਜ ਤੜਕਸਾਰ ਦਮ ਤੋੜ ਦਿੱਤਾ। ਪਿਛਲੇ ਪੱਚੀ ਦਿਨਾਂ ਦੌਰਾਨ ਵੱਖ-ਵੱਖ ਹਸਪਤਾਲਾਂ ਵਿੱਚ ਉਸ ਦਾ ਇਲਾਜ ਚੱਲਦਾ ਰਿਹਾ। ਏਮਜ਼ ਹਸਪਤਾਲ ਬਠਿੰਡਾ ਦੇ ਡਾਕਟਰਾਂ ਨੇ ਪਰਿਵਾਰ ਨੂੰ ਸਤਾਰਾਂ ਸਤੰਬਰ ਨੂੰ ਘਰ ਲੈ ਜਾਣ ਦੀ ਸਲਾਹ ਦਿੱਤੀ। ਉਹ ਉਸ ਦਿਨ ਤੋਂ ਹੀ ਜਿਹੜੇ ਬਨੌਟੀ ਸਾਹ ਪ੍ਰਣਾਲੀ ਉੱਤੇ ਸੀ। ਅੱਜ ਜਦੋਂ ਤੜਕੇ ਤਿੰਨ ਵਜੇ ਉਸਦੇ ਆਖਰੀ ਸਾਹ ਲਿਆ। ਜਸ਼ਨਦੀਪ ਦੀ ਮੌਤ ਮਗਰੋਂ ਹੋਰ ਵੀ ਪੀੜਤ ਪਰਿਵਾਰ ਨੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚੱਲਦੇ ਮੋਗਾ ਜਲੰਧਰ ਹਾਈਵੇ ਤੇ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਜਿਸ ਬੱਚੇ ਦੇ ਨਾਲ ਸਕੂਲ ਦੇ ਵਿੱਚ ਕੁੱਟਮਾਰ ਹੋਈ ਸੀ, ਉਹ ਕਾਫੀ ਦਿਨਾਂ ਤੋਂ ਜਿਹੜਾ ਹੈ ਵੱਖ-ਵੱਖ ਹਸਪੀਟਲਾਂ ਦੇ ਵਿੱਚ ਉਹਦਾ ਜਿਹੜਾ ਹੈ ਇਲਾਜ ਚੱਲ ਰਿਹਾ ਸੀ, ਲੇਕਿਨ ਮਾਂ-ਪਿਓ ਦੇ ਨਾ ਮੰਨਣ ਤੇ ਉਹਨੂੰ ਘਰ ਨਹੀਂ ਲਿਜਾਇਆ ਗਿਆ। ਹਾਲਾਂਕਿ ਉਹਨੂੰ ਬਨੌਟੀ ਸਾਹਾਂ ਦੇ ਉੱਤੇ ਪਾਇਆ ਹੋਇਆ ਸੀ, ਲੇਕਿਨ ਅੱਜ ਜਿਸ ਤਰੀਕੇ ਨਾਲ ਬੱਚੇ ਨੇ ਤੜਕੇ ਤਿੰਨ ਵਜੇ ਦਮ ਤੋੜ ਦਿੱਤਾ, ਜਿਹਦੇ ਕਰਕੇ ਚੱਕਾ ਜਾਮ ਕੀਤਾ ਹੋਇਆ ਹੈ ਬੱਚੇ ਦੇ ਪਰਿਵਾਰ ਵੱਲੋਂ ਤੇ ਉਹਦੇ ਸਾਥੀਆਂ ਵੱਲੋਂ। ਤੁਹਾਨੂੰ ਦੱਸੀਏ ਕਿ ਧਰਮਕੋਟ ਦੇ ਡੀਐਸਪੀ ਜਸਵਿੰਦਰ ਸਿੰਘ ਨੇ ਮੌਕੇ ਤੇ ਪੁੱਜ ਕੇ ਪਰਿਵਾਰ ਨੂੰ ਇਨਸਾਫ ਦਾ ਭਰੋਸਾ ਦਿਵਾ ਕੇ ਜਾਮ ਖੁਲਵਾਇਆ। ਇਸ ਮੌਕੇ ਆਲ ਇੰਡੀਆ ਰਾਏ ਸਿੱਖ ਫਾਊਂਡੇਸ਼ਨ ਦਾ ਸੂਬਾ ਪ੍ਰਧਾਨ ਬਲਜੀਤ ਸਿੰਘ ਆਪਣੇ ਸਾਥੀਆਂ ਸਮੇਤ ਪੁੱਜੇ ਸਨ। ਪੁਲਿਸ ਨੇ ਸਕੂਲ ਪ੍ਰਿੰਸੀਪਲ ਸੁਰਿੰਦਰ ਸਮੇਤ ਪੰਜ ਅਧਿਆਪਕਾਂ ਹਰਦੀਪ ਸਿੰਘ, ਕਾਲੂ ਰਾਮ, ਨੈਸ਼ਨਲ ਕੋੜਾ, ਜੋਤੀ, ਰਜਿੰਦਰ ਕੌਰ ਖਿਲਾਫ ਜਿਹੜਾ ਹੈ ਕੇਸ ਦਰਜ ਕਰ ਲਿਆ। ਇਸ ਮਗਰੋਂ ਜਸ਼ਨਦੀਪ ਦੀ ਲਾਸ਼ ਪੋਸਟਮਾਰਟਮ ਲਈ ਸਕੂਲ ਲਈ ਸਕੂਲ ਰਾਜੀ ਹੋ ਗਿਆ। ਤੇਈ ਅਗਸਤ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ ਕਮਾਲਕੇ ਦੇ ਵਿਦਿਆਰਥੀ ਜਸ਼ਨ ਸਿੰਘ ਅਧਿਆਪਕਾਂ ਵੱਲੋਂ ਕੀਤੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਤੁਹਾਨੂੰ ਦੱਸ ਦਈਏ ਕਿ ਫਾਜ਼ਿਲਕਾ 'ਚ ਪੈਂਦੇ ਪਿੰਡ ਜਿਹੜਾ ਹੈ ਕਮਾਲਕੇ, ਉੱਥੋਂ ਦਾ ਬੱਚਾ ਸੀ ਰਹਿਣ ਵਾਲਾ ਤੇ ਜਿਹੜਾ ਸਕੂਲ ਦੇ ਵਿੱਚ ਉਹਦੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ, ਜਿਸ ਦੀ ਸ਼ਰਮਿੰਦਗੀ ਕਰਕੇ ਘਰ ਆ ਕੇ ਉਹਨੇ ਕੀਟਨਾਸ਼ਕ ਦਵਾਈ ਪੀ ਲਈ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਿਤਾ ਕੁਲਵਿੰਦਰ ਨੇ ਦੋਸ਼ ਲਗਾਏ ਹਨ ਕਿ ਜਸ਼ਨ ਸਿੰਘ ਨਾਲ ਸਕੂਲ ਦੇ ਕਾਰਗੁਜ਼ਾਰੀ ਪ੍ਰਿੰਸੀਪਲ ਅੱਧੀ ਦਰਜਨ ਅਧਿਆਪਕਾਂ ਤੋਂ ਕੁੱਟਮਾਰ ਕੀਤੀ, ਬੁਰੀ ਤਰ੍ਹਾਂ ਜਲੀਲ ਕੀਤਾ। ਜਸ਼ਨਦੀਪ ਦੇ ਘਰ ਤੇ ਕੀਟਨਾਸ਼ਕ ਦਵਾਈ ਨਿਗਲੀ ਸੀ, ਪਰ ਦੂਜੇ ਪਾਸੇ ਅਧਿਆਪਕ ਇੰਨੇ ਦੋਸ਼ ਦੇ ਖੰਡਨ ਕਰਦੇ ਰਹੇ। ਇਹ ਮਾਮਲੇ 'ਚ ਪੁਲਿਸ ਜਾਂਚ ਚੱਲ ਰਹੀ ਹੈ। ਮਾਮਲਾ ਭਖ ਜਾਣ ਤੋਂ ਬਾਅਦ ਸਕੂਲ ਦੇ ਉਕਤ ਸਾਰੇ ਅਧਿਆਪਕ ਮੈਡੀਕਲ ਛੁੱਟੀ ਲੈ ਕੇ ਚਲੇ ਗਏ ਹਨ। ਹਾਲਾਂਕਿ ਅਧਿਆਪਕਾਂ ਵੱਲੋਂ ਜਿਹੜਾ ਹੈ ਆਪਣੀ ਛੁੱਟੀ ਐਲਾਨ ਕਰ ਦਿੱਤੀ ਗਈ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਨਾਲ ਬੱਚੇ ਦੀ ਮੌਤ ਹੋਈ ਹੈ ਤਾਂ ਵੱਡਾ ਐਕਸ਼ਨ ਲਏਗੀ ਪੰਜਾਬ ਪੁਲਿਸ, ਕਿਉਂਕਿ ਵਾਰ-ਵਾਰ ਪ੍ਰਸ਼ਾਸਕ ਅੱਗੇ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਬੱਚੇ ਨੇ ਘਰ ਆ ਕੇ ਕੀਟਨਾਸ਼ਕ ਦਵਾਈ ਪੀਤੀ ਹੈ ਤੇ ਉਹਦੇ ਪਰਿਵਾਰ ਕਹਿ ਰਿਹਾ ਹੈ ਕਿ ਉਹਦੇ ਨਾਲ ਬੇ ਬੇ ਜਿਹੜੀਆਂ ਨੇ ਗੁੱਝੀਆਂ ਜਿਹੜੀਆਂ ਸੱਟਾਂ ਮਾਰੀਆਂ ਗਈਆਂ ਨੇ ਬੱਚੇ ਨੂੰ, ਤੇ ਬੱਚਾ ਉਸ ਚੀਜ਼ ਨੂੰ ਸ਼ਰਮ ਮਹਿਸੂਸ ਕਰਕੇ ਜਿਹੜਾ ਹੈ ਸਕੂਲ ਤੋਂ ਆ ਗਿਆ ਤੇ ਆ ਕੇ ਉਹਨੇ ਘਰ ਵਿੱਚ ਦਵਾਈ ਪੀ ਲਈ। ਤਾਂ ਹੁਣ ਮੰਗ ਮੰਗੀ ਜਾ ਰਹੀ ਕਿ ਪ੍ਰਸ਼ਾਸਕ ਵੱਲੋਂ ਬੱਚੇ ਦੀ ਜਿਹੜੀ ਹੈ ਮੌਤ ਹੋ ਗਈ ਹੈ ਤੇ ਉਹਨਾਂ ਨੂੰ ਜਿਹੜੇ ਨੇ ਪ੍ਰਿੰਸੀਪਲ ਤੇ ਅਧਿਆਪਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਧੰਨਵਾਦ।